ਨਿਊਜ਼ 92 ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਜਿੰਦਰ ਅਬਲੂ, ਲੈ ਕੇ ਹਾਜ਼ਰ ਹਾਂ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹਾ ਬਠਿੰਡੇ ਦੇ 12 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਹਨ, ਜਿਨ੍ਹਾਂ ਵਿੱਚੋਂ 9 ਸਿਰਫ ਨਸ਼ਿਆਂ ਨਾਲ ਸੰਬੰਧ ਹਨ। 4 ਸਦਰ ਬਠਿੰਡਾ ਵਿਖੇ ਨਸ਼ਿਆਂ ਦੇ ਮਾਮਲੇ ਦਰਜ ਹੋਏ ਹਨ। ਨਈਆਂਵਾਲਾ, ਸਿਟੀ ਰਾਮਪੁਰਾ, ਬਾਲਿਆਂਵਾਲੀ, ਮੌੜ ਤੇ ਸੰਗਤ ਦੇ ਵਿੱਚ ਵੱਖ-ਵੱਖ ਨਸ਼ੇ ਦੇ ਮਾਮਲੇ ਦਰਜ ਕੀਤੇ ਗਏ। ਇੱਕ ਮਾਮਲਾ ਚੋਰੀ ਦਾ ਤਲਵੰਡੀ ਸਾਬੋ ਵਿਖੇ, ਇੱਕ ਕਤਲ ਦਾ ਥਾਣਾ ਸੰਗਤ ਵਿਖੇ ਤੇ ਨਕਲੀ ਕੱਪੜੇ ਵੇਚਣ ਦਾ ਸਿਟੀ ਰਾਮਪੁਰਾ ਵਿੱਚ ਦਰਜ ਹੋਇਆ। ਹੁਣ ਚਰਚਾ ਕਰਦੇ ਹਾਂ ਆਪਾਂ ਦੋ ਖਬਰਾਂ ਦੀ। ਇੱਕ ਹੈ ਜੋ ਸਿਟੀ ਰਾਮਪੁਰਾ ਵਿਖੇ ਦਰਜ ਹੋਇਆ, ਜੋ ਬਾਲਾਜੀ ਗਾਰਮੈਂਟਸ ਮੰਡੀ ਰਾਮਪੁਰਾ ਦੇ ਮਾਲਕ ਹੈ, ਉਹਨਾਂ ਦੇ ਵਿਰੁੱਧ ਮਾਮਲਾ ਪੁਲਿਸ ਨੇ ਦਰਜ ਕੀਤਾ ਹੈ ਤੇ ਦਰਜ ਕਰਵਾਇਆ ਰਾਧੇ ਸ਼ਾਮ ਯਾਦ ਪੁੱਤਰ ਜੀਆ ਰਾਮ, ਜੋ ਫੀਲਡ ਅਫਸਰ ਨੇ, ਜੋ ਐਡੀਡਾਸ ਕੰਪਨੀ ਅਤੇ ਲੈਵਿਸ ਦੇ ਵਿੱਚ ਮੈਨੇਜਰ ਨੇ। ਉਹਨਾਂ ਦੇ ਮੁਤਾਬਕ ਉਹਨਾਂ ਦੇ ਟੈਗ ਲਾ ਕੇ ਕੰਪਨੀ ਦੇ ਇਹ ਲੋਅਰ, ਟੀ-ਸ਼ਰਟਾਂ, ਸ਼ਰਟਾਂ ਤੇ ਪੈਂਟਾਂ ਵੇਚੀਆਂ ਜਾ ਰਹੀਆਂ ਸਨ, ਜਿਸ ਦਾ ਉਹਨਾਂ ਨੇ ਜਾਂਚ ਕਰਕੇ ਪਤਾ ਲਗਾਇਆ ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਇਹ ਦੇਖੋ ਕਿੱਡੀ ਮਾੜੀ ਗੱਲ ਹੈ ਕਿ ਲੋਕਾਂ ਨਾਲ ਵੀ ਧੋਖਾ ਤੇ ਕੰਪਨੀ ਨਾਲ ਤਾਂ ਧੋਖਾ ਹੈ ਹੀ ਹੈ। ਭੋਲੇ ਭਾਲੇ ਲੋਕਾਂ ਨੂੰ ਜਿਹੜੇ ਇਹ ਕੱਪੜੇ ਆ, ਇਹ ਦੇਸੀ ਹੁੰਦੇ ਨੇ, ਕਿਤੇ ਪਾਸਿਓਂ ਆਸਿਓਂ ਜਾਂ ਕਿਤੋਂ ਹੋਰ ਖਰੀਦ ਕੇ ਉਹਨਾਂ ਦੇ ਉੱਤੇ ਟੈਗ ਲਾ ਦਿੱਤੇ ਜਾਂਦੇ ਆ ਕੰਪਨੀ ਦੇ ਤੇ ਡਬਲ ਰੇਟ ਤੇ ਵੇਚੇ ਜਾਂਦੇ ਆ, ਜੋ ਕਿ ਬਹੁਤ ਮਾੜੀ ਗੱਲ ਹੈ। ਐਦਾਂ ਸਾਨੂੰ ਨਹੀਂ ਕਰਨਾ ਚਾਹੀਦਾ। ਇਸ ਨਾਲ ਦੁਕਾਨਦਾਰ ਤੇ ਵੀ ਅਸਰ ਪੈਂਦਾ ਹੈ ਤੇ ਉਹਦੀ ਅੱਗੇ ਮਾਰਕੀਟ ਖਰਾਬ ਹੋ ਜਾਂਦੀ ਹੈ, ਜਿਸ ਕਰਕੇ ਇੱਦਾਂ ਦੇ ਕੋਈ ਕੰਮ ਨਹੀਂ ਕਰਨੇ ਚਾਹੀਦੇ। ਦੂਸਰਾ ਹੈ ਜੀ ਕਤਲ ਦਾ ਮਾਮਲਾ, ਜੋ ਥਾਣਾ ਸੰਗਤ ਵਿਖੇ ਜਸਪਾਲ ਕੌਰ ਪਤਨੀ ਲਖਵਿੰਦਰ ਸਿੰਘ ਵੱਲੋਂ ਸ਼ਿਕਾਇਤ ਤੇ ਦਰਜ ਹੋਇਆ ਹੈ। ਜਸਪਾਲ ਕੌਰ ਦੇ ਮੁਤਾਬਕ ਉਹਨਾਂ ਦਾ ਪਤੀ ਲਖਵਿੰਦਰ ਸਿੰਘ, ਜਿਸ ਕੋਲ ਠੇਕਾ ਸੀ ਬੱਸ ਸਟੈਂਡ ਸੰਗਤ ਦਾ, ਤੇ ਉੱਥੇ ਜਿੰਨੀਆਂ ਵੀ ਰੇਹੜੀਆਂ ਲੱਗਦੀਆਂ ਸਨ, ਉਹ ਸਾਰੀਆਂ ਉਸ ਦੇ ਮਾਤਹਿਤ ਸਨ। ਉਸੇ ਤਰ੍ਹਾਂ ਰਵੀ ਕੁਮਾਰ, ਰਜੇਸ਼ ਕੁਮਾਰ, ਰੁਪਾਲ ਕੁਮਾਰ ਤੇ ਰਮੇਸ਼ ਕੁਮਾਰ, ਇਹ ਸਾਰੇ ਜਣੇ ਉੱਥੇ ਰੇਹੜੀਆਂ ਲਗਾਉਂਦੇ ਸਨ ਤੇ ਜਿਨ੍ਹਾਂ ਤੋਂ ਲਖਵਿੰਦਰ ਸਿੰਘ ਰੋਜ਼ ਦੀ ਰੋਜ਼ ਕਿਰਾਇਆ ਵਸੂਲਦਾ ਸੀ। ਕਿਰਾਇਆ ਵਸੂਲਣ ਪਿੱਛੇ ਹੀ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ, ਜਿਸ ਕਰਕੇ ਉਹਨਾਂ ਨੇ ਲਖਵਿੰਦਰ ਸਿੰਘ ਦੇ ਸੱਟਾਂ ਮਾਰੀਆਂ, ਜਿਸ ਕਾਰਨ ਲਖਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਗੁਰਪ੍ਰੀਤ ਸਿੰਘ ਏਮਜ਼ ਹਸਪਤਾਲ ਵਿੱਚ ਦਾਖਲ ਹੈ। ਸੋ ਕਿੱਡੀ ਮਾੜੀ ਗੱਲ ਹੈ ਕਿ ਵਪਾਰ ਕਰਦੇ ਸਮੇਂ ਜਿਸ ਨਾਲ ਵੀ ਵਪਾਰ ਕਰਦਾ ਹੈ ਕੋਈ ਵਪਾਰੀ, ਤਾਂ ਪੈਸੇ ਦਾ ਲੈਣ ਦੇਣ ਤਾਂ ਹੁੰਦਾ ਹੀ ਹੈ, ਉਹਨੇ ਪੈਸੇ ਵੀ ਮੰਗਣੇ ਹੁੰਦੇ ਹਨ। ਸੋ ਇਹ ਗੁੱਸਾ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਕਿਸੇ ਦੀ ਕੀਮਤੀ ਜਾਨ ਲੈ ਲਵੇ। ਸਭ ਤੋਂ ਮਾੜੀ ਗੱਲ ਇਹ ਹੈ ਕਿ ਇਕੱਠੇ ਕੰਮ ਕਰਦੇ ਹੋਣ ਦੇ ਬਾਵਜੂਦ ਉਹਨਾਂ ਨੇ ਕੁਝ ਨਹੀਂ ਸੋਚਿਆ, ਜਿਸ ਕਰਕੇ ਚਾਰ ਆਦਮੀਆਂ ਤੇ ਇਹ ਮਾਮਲਾ ਕਤਲ ਦਾ ਦਰਜ ਹੋਇਆ ਹੈ, ਜੋ ਥਾਣਾ ਸੰਗਤ ਵਿਖੇ ਹੈ।
ਇਹ ਸਨ ਅੱਜ ਦੀਆਂ ਖਬਰਾਂ ਤੇ ਅਗਲੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ। ਸਤਿ ਸ੍ਰੀ ਅਕਾਲ।